ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਨਾਸਰੋ ਮਨਸੂਰ guru Govind Singh, ਏਜ਼ਦੀ ਮਨਜੂਰ guru Govind Singh, ਹੱਕ ਰਾ ਗੰਜੂਰ guru Govind Singh, ਹਮਲਾ ਫੈਜ਼ ਨੂਰ guru Govind Singh, ਹੱਕ ਹੱਕ ਆਗਾ guru Govind Singh, ਸ਼ਾਹੇ ਸ਼ਹਿਨਸ਼ਾਹ guru Govind Singh, ਹੱਕ ਹੱਕ ਅੰਦੇਸ਼ guru Govind Singh, ਬਾਦਸ਼ਾਹ ਦਰਵੇਸ਼ guru Govind Singh। ਗੁਰੂ ਪਿਆਰਿਓ, ਜਦੋਂ ਜਦੋਂ ਵੀ ਧਰਤੀ ਉੱਤੇ ਪਾਪ ਹੋਇਆ, ਉਦੋਂ ਹੀ ਧਰਤੀ ਨੇ ਪੁਕਾਰ ਕੀਤੀ ਹੈ, ਉਦੋਂ ਹੀ ਸੰਸਾਰ ਦੇ ਜੀਵਾਂ ਦੇ ਭਲੇ ਲਈ, ਸੰਸਾਰ ਦੇ ਜੀਵਾਂ ਦੇ ਕਲਿਆਣ ਹਿੱਤ ਅਵਤਾਰੀ ਪੁਰਸ਼ਾਂ ਦਾ ਆਗਮਨ ਹੋਇਆ। ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਦੀ ਪਾਸੋਂ ਜੋ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਜੋ ਮਹਾਂਪੁਰਸ਼ਾਂ ਪਾਸੋਂ ਪ੍ਰੇਰਨਾ ਮਿਲੀ ਹੈ, ਸੋ ਮੈਂ ਸੰਗਤ ਨਾਲ ਵਿਚਾਰ ਸਾਂਝੇ ਕਰਾਂ ਕਿ ਜਦੋਂ ਛਤਰੀ ਲੋਕਾਂ ਦਾ ਹੰਕਾਰ ਇੰਨਾ ਸਿਖਰ ਤੇ ਪਹੁੰਚ ਗਿਆ, ਨਿੱਕੀ ਨਿੱਕੀ ਗੱਲ ਪਿੱਛੇ ਝਗੜਾ, ਕਦਮ ਕਦਮ ਤੇ ਖੂਨ ਖਰਾਬੇ, ਛੋਟੇ ਜਿਹੇ ਜ਼ਮੀਨ ਦੇ ਟੁਕੜੇ ਲਈ ਸੈਂਕੜੇ ਲੋਕਾਂ ਦੀਆਂ ਲਾਸ਼ਾਂ ਵਿਛਾ ਦੇਣੀਆਂ, ਚਾਰੇ ਪਾਸੇ ਖੂਨ ਖਰਾਬਾ ਜਾਰੀ ਸੀ। ਉਸ ਵਕਤ ਭਾਰਤ ਦੀ ਧਰਤੀ ਉੱਤੇ ਦੋ ਅਵਤਾਰਾਂ ਦਾ ਆਗਮਨ ਹੋਇਆ ਤੇ ਸ਼੍ਰੀ ਮਹਾਤਮਾ ਬੁੱਧ ਜੀ ਅਤੇ ਸਵਾਮੀ ਮਹਾਵੀਰ ਜੀ।
ਉਹਨਾਂ ਨੇ ਅਹਿੰਸਾ ਦਾ ਨਾਅਰਾ ਲਾਇਆ, ਕਿਉਂਕਿ ਖੂਨ ਖਰਾਬਾ ਬਹੁਤ ਹੋ ਰਿਹਾ ਸੀ। ਛੋਟੀ ਛੋਟੀ ਗੱਲ ਤੇ ਕਤਲੇਆਮ, ਨਿੱਕੇ ਜਿਹੇ ਜ਼ਮੀਨ ਦੇ ਟੁਕੜੇ ਬਦਲੇ ਕਤਲੇਆਮ, ਹਰ ਤਕੜਾ ਆਪ ਤੋਂ ਮਾੜੇ ਨੂੰ ਦਬਾ ਰਿਹਾ ਸੀ, ਖਾ ਰਿਹਾ ਸੀ। ਜਿਸ ਕੀ ਲਾਠੀ ਉਸ ਕੀ ਭੈਂਸ ਵਾਲਾ ਕੰਮ ਸੀ। ਜਿਹੜਾ ਤਾਕਤਵਰ ਉਹ ਕਮਜ਼ੋਰ ਨੂੰ ਖਤਮ ਕਰ ਦਿੰਦਾ ਸੀ। ਉਸ ਸਮੇਂ ਇਹਨਾਂ ਦੋਨਾਂ ਮਹਾਂਪੁਰਸ਼ਾਂ ਨੇ ਅਹਿੰਸਾ ਦਾ ਨਾਅਰਾ ਲਾਇਆ ਕਿ ਕਿਸੇ ਨਾਲ ਧੱਕਾ ਕਰਨਾ ਪਾਪ ਹੈ। ਇਹਨਾਂ ਦੀ ਵਿਚਾਰਧਾਰਾ ਸਾਰੇ ਦੇਸ਼ ਵਿੱਚ ਬੜੀ ਪ੍ਰਫੁੱਲਤ ਹੋਈ ਔਰ ਇਹਨਾਂ ਦੀ ਵਿਚਾਰਧਾਰਾ ਦੀ ਲਪੇਟ ਵਿੱਚ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਆ ਗਏ। ਅਹਿੰਸਾ ਇੰਨੀ ਫੈਲ ਗਈ ਕਿ ਅਹਿੰਸਾ ਦੇ ਇੰਨੇ ਲੋਕ ਪਾਬੰਦ ਹੋ ਗਏ ਕਿ ਇਹਨਾਂ ਲੋਕਾਂ ਦੇ ਅੰਦਰੋਂ ਸੂਰਬੀਰਤਾ ਵੀ ਖਤਮ ਹੋ ਗਈ। ਹੁਣ ਇਹ ਲੋਕ ਕਾਇਰ ਹੋ ਗਏ ਸਨ, ਇਹਨਾਂ ਦੇ ਅੰਦਰੋਂ ਸੂਰਵੀਰਤਾ ਬਿਲਕੁਲ ਖਤਮ ਹੋ ਗਈ ਸੀ। ਹੋਇਆ ਕਿ ਸਿਰਫ ਪੰਜ ਸੌ ਸਿਪਾਹੀ ਬਾਬਰ ਲੈ ਕੇ ਆਇਆ, ਉਹਨੇ ਆ ਕੇ ਸਾਰੇ ਭਾਰਤ ਉੱਤੇ ਕਬਜ਼ਾ ਕਰ ਲਿਆ। ਬੜੀ ਭਿਅੰਕਰ ਕਤਲੇਆਮ ਕੀਤੀ। ਭਾਰਤ ਦੀ ਧਰਤੀ ਬੇਕਸੂਰਾਂ ਦੇ ਲਹੂ ਨਾਲ ਲਾਲੋ ਲਾਲ ਕਰ ਦਿੱਤੀ ਉਸ ਪਾਪੀ ਨੇ। ਭਾਰਤ ਵਾਸੀਆਂ ਨੂੰ ਆਪਣੇ ਗੁਲਾਮ ਬਣਾ ਲਿਆ। ਪਹਿਲੇ ਭਾਰਤੀ ਸੂਰਵੀਰ ਸਨ, ਕਮਜ਼ੋਰਾਂ ਦਾ ਕਤਲ ਕਰਦੇ ਸਨ, ਫਿਰ ਸਹਿਜੇ ਸਹਿਜੇ ਆਪ ਕਾਇਰ ਹੋ ਗਏ। ਮੁਗਲ ਆਏ, ਉਹਨਾਂ ਨੇ ਕਤਲੇਆਮ ਸ਼ੁਰੂ ਕੀਤੀ। ਉਸ ਸਮੇਂ ਜਦੋਂ ਭਾਰਤ ਦੀ ਧਰਤੀ ਨਿਰਦੋਸ਼ਾਂ ਦੇ ਖੂਨ ਨਾਲ ਬਾਬਰ ਰੰਗ ਰਿਹਾ ਸੀ, ਉਸ ਸਮੇਂ ਸਭ ਤੋਂ ਪਹਿਲਾਂ ਜ਼ੁਲਮ ਦਾ ਵਿਰੋਧ ਕੀਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਐ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਐ ਬਾਬਰ, ਤੂੰ ਪਾਪੀਆਂ ਦੀ ਜੰਝ ਲੈ ਕੇ ਆ ਗਿਆ, ਚੋਰਾਂ ਦੀ ਲੁਟੇਰਿਆਂ ਦੀ ਜੰਝ ਲੈ ਕੇ ਆ ਗਿਆ, ਤੂੰ ਕਾਤਲਾਂ ਨੂੰ ਨਾਲ ਲੈ ਕੇ ਆ ਗਿਆ। ਹਿੰਦੁਸਤਾਨ ਨੂੰ ਤੁਸੀਂ ਲੁੱਟਣ ਦਾ ਘਰ ਸਮਝ ਲਿਆ ਔਰ ਹਿੰਦੁਸਤਾਨ ਨੂੰ ਤੁਸੀਂ ਕਤਲੇਆਮ ਦਾ ਘਰ ਸਮਝ ਲਿਆ। ਔਰ ਮੇਰੇ ਸੱਚੇ ਪਾਤਸ਼ਾਹ ਨੇ ਜਦੋਂ ਇਹਨਾਂ ਨਿਰਦੋਸ਼ ਲੋਕਾਂ ਦਾ ਕਤਲ ਹੋ ਰਿਹਾ ਸੀ, ਮੇਰੇ ਸੱਚੇ ਪਾਤਸ਼ਾਹ ਉਸ ਪਰਿਪੂਰਨ ਪ੍ਰਮਾਤਮਾ ਅੱਗੇ ਫਰਿਆਦ ਕਰਦੇ ਨੇ ਕਿ ਹੇ ਪ੍ਰਭੂ, ਜੋ ਇਹ ਹੋ ਰਿਹਾ ਇਹ ਠੀਕ ਨਹੀਂ ਹੋ ਰਿਹਾ।
ਸਾਹਿਬ ਕਹਿੰਦੇ ਨੇ ਕਿ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਸਕਤਾ ਸੀ ਮਾਰੇ ਪੈ ਬੱਗੇ ਖਸਮੇ ਸਾ ਪੁਰਸਾਈ। ਜੇ ਸ਼ੇਰ ਸ਼ੇਰ ਦੇ ਨਾਲ ਲੜੇ ਤਾਂ ਮਹਾਰਾਜ ਕਹਿੰਦੇ ਮੈਂ ਤੇਰੇ ਕੋਲ ਫਰਿਆਦ ਨਹੀਂ ਸੀ ਕਰਨੀ, ਹੇ ਪ੍ਰਭੂ, ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਸੀ। ਦੋਵੇਂ ਸ਼ੇਰ ਨੇ, ਲੜਦੇ ਪਏ ਨੇ, ਕੋਈ ਗੱਲ ਨਹੀਂ, ਪਰ ਜੇ ਇੱਕ ਤਾਕਤਵਰ ਸ਼ੇਰ, ਸਕਤਾ ਸੀ ਮਾਰੇ ਪੈ ਬੱਗੇ ਖਸਮੇ ਸਾ ਪੁਰਸਾਈ, ਜੇ ਇੱਕ ਖੂਨਖਾਰ ਸ਼ੇਰ, ਜੇ ਇੱਕ ਤਾਕਤਵਰ ਸ਼ੇਰ ਗਊਆਂ ਦੇ ਬੱਗ ਉੱਤੇ ਟੁੱਟ ਪਵੇ ਤਾਂ ਗਊਆਂ ਨੂੰ ਚੀਰ ਫਾੜ ਕੇ ਖਾਣ ਲੱਗ ਪਵੇ ਜਾਂ ਗਊਆਂ ਨੂੰ ਚੀਰ ਫਾੜ ਕੇ ਸੁੱਟ ਦੇਵੇ, ਮੈਂ ਆਪਣੇ ਮਾਲਕ ਦੇ ਕੋਲੋਂ ਜ਼ਰੂਰ ਪੁੱਛਾਂਗਾ ਕਿ ਹੇ ਪ੍ਰਭੂ, ਐਸਾ ਕਿਉਂ ਹੋ ਰਿਹਾ ਹੈ? ਐਸਾ ਨਹੀਂ ਹੋਣਾ ਚਾਹੀਦਾ। ਨਿਰਦੋਸ਼ਾਂ ਦੇ ਕਤਲੇਆਮ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਔਰ ਸਹਿਜੇ ਸਹਿਜੇ ਇਹ ਆਵਾਜ਼ ਗੁਰੂ ਘਰ ਤੋਂ ਬੁਲੰਦ ਹੋਈ ਕਿ ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਉਸ ਤੋਂ ਵੀ ਵੱਡਾ ਪਾਪ ਹੈ। ਪਰ ਬਹੁਤ ਕੁਛ ਕਤਲੋਗਾਰ ਹੋ ਗਿਆ, ਬੜੀ ਬਰਬਾਦੀ ਹੋ ਗਈ। ਉਸ ਵੇਲੇ ਦਸਵੇਂ ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਵਾਜ਼ ਉਠਾਈ ਕਿ ਜੇ ਸ਼ੇਰ ਆਪਣਾ ਸੁਭਾਅ ਨਹੀਂ ਬਦਲਦਾ ਤਾਂ ਹੁਣ ਮੈਨੂੰ ਮਜਬੂਰਨ ਗਊਆਂ ਨੂੰ ਸ਼ੇਰ ਬਣਾਉਣਾ ਪਵੇਗਾ। ਭਾਰਤ ਦੇ ਪ੍ਰਾਚੀਨ ਰਿਸ਼ੀਆਂ ਮੁਨੀਆਂ ਨੇ ਸਹੀ ਚੁਣਾਵ ਕੀਤਾ ਸੀ। ਤੁਸੀਂ ਮੰਦਰਾਂ ਵਿੱਚ ਦੇਖਦੇ ਹੋ, ਮੰਦਰ ਵਿੱਚ ਮੂਰਤੀ ਤਾਂ ਕਿਸੇ ਅਵਤਾਰ ਦੀ ਹੁੰਦੀ ਹੈ, ਪਰ ਮੰਦਰ ਦੇ ਬਾਹਰ ਮੂਰਤੀ ਗਊ ਦੀ ਹੁੰਦੀ ਹੈ ਜਾਂ ਸ਼ੇਰ ਦੀ ਹੁੰਦੀ ਹੈ। ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਪਰਮਾਤਮਾ ਤੱਕ ਉਹੀ ਪਹੁੰਚ ਸਕਦਾ ਹੈ ਜਿਸ ਮਨੁੱਖ ਕੋਲ ਗਊ ਜੈਸੀ ਸ਼ਰਾਫਤ, ਨਿਮਰਤਾ, ਨਿਰਮਾਣਤਾ, ਔਰ ਪਰਮਾਤਮਾ ਤੱਕ ਉਹੀ ਪਹੁੰਚ ਸਕਦਾ ਹੈ ਜਿਸ ਦੇ ਕੋਲ ਸ਼ੇਰ ਵਰਗਾ ਸਾਹਸ, ਸ਼ੇਰ ਵਰਗਾ ਹੌਸਲਾ, ਸ਼ੇਰ ਵਰਗੀ ਦਲੇਰੀ ਔਰ ਸ਼ੇਰ ਵਰਗੀ ਹਿੰਮਤ ਹੈ। ਮੁਗਲਾਂ ਕੋਲ ਸਾਹਸ ਬਹੁਤ ਸੀ, ਹੌਸਲਾ ਬਹੁਤ ਸੀ, ਦਲੇਰੀ ਬਹੁਤ ਸੀ, ਮੁਗਲਾਂ ਕੋਲ ਹਿੰਮਤ ਬਹੁਤ ਸੀ, ਪਰ ਨਿਮਰਤਾ ਨਹੀਂ ਸੀ, ਨਿਰਮਾਣਤਾ ਨਹੀਂ ਸੀ। ਭਾਰਤ ਵਾਸੀਆਂ ਕੋਲ ਵੀ ਨਿਮਰਤਾ ਬੜੀ ਸੀ, ਨਿਰਮਾਣਤਾ ਬੜੀ ਸੀ, ਭਲਵਾਨਸੀ ਬੜੀ ਸੀ, ਦਲੇਰੀ ਨਹੀਂ ਸੀ। ਗਊ ਸਿਰਫ ਗਊ ਸੀ, ਸ਼ੇਰ ਸਿਰਫ ਸ਼ੇਰ ਸੀ। ਕਲਗੀਧਰ ਦਸ਼ਮੇਸ਼ ਪਿਤਾ ਜੀ ਕਹਿੰਦੇ, ਮੈਂ ਉਹ ਸੂਰਵੀਰ ਬਣਾਉਣਾ, ਖਾਲਸਾ ਸਜਾਉਣਾ, ਜੋ ਗਊ ਵੀ ਹੋਵੇਗਾ, ਸ਼ੇਰ ਵੀ ਹੋਵੇਗਾ, ਭਲਮਾਨਸੀ ਵਿੱਚ ਵੀ ਸਿਖਰਤਾ ਨੂੰ ਛੂਵੇਗਾ ਔਰ ਦਲੇਰੀ ਵਿੱਚ ਵੀ ਸਿਖਰਤਾ ਨੂੰ ਛੂਵੇਗਾ।
ਜੋ ਸੰਤ ਵੀ ਹੋਵੇਗਾ ਤੇ ਸਿਪਾਹੀ ਵੀ ਹੋਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਊ, ਤਵੈ ਗੋਬਿੰਦ ਸਿੰਘ ਨਾਮ ਕਹਾਊ। ਸਤਿਗੁਰ ਕਹਿੰਦੇ ਖਾਲਸਾ ਮੇਰਾ ਹੀ ਰੂਪ ਹੋਵੇਗਾ, ਉਹ ਗਰੀਬਾਂ ਦੀ, ਮਜ਼ਲੂਮਾਂ ਦੀ, ਮਾਸੂਮਾਂ ਦੀ ਰੱਖਿਆ ਕਰੇਗਾ ਅਤੇ ਜ਼ੁਲਮ ਨਾਲ ਟਕਰਾਵੇਗਾ। ਲੇਖਕ ਘੋਲੀਆ ਜੀ ਨੇ ਸਤਿਗੁਰਾਂ ਦੇ ਪਵਿੱਤਰ ਵਚਨਾਂ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਕਲਮਬੰਦ ਕੀਤਾ ਕਿ ਸਤਿਗੁਰ ਕਹਿੰਦੇ ਮੇਰਾ ਖਾਲਸਾ ਗਰੀਬਾਂ ਦੀ, ਮਜ਼ਲੂਮਾਂ ਦੀ, ਮਾਸੂਮਾਂ ਦੀ ਰੱਖਿਆ ਕਰੇਗਾ। ਸਤਿਗੁਰ ਕਹਿੰਦਾ ਖੜੂਗਾ ਗਰੀਬਾਂ ਲਈ ਉਹ ਢਾਲ ਬਣ ਕੇ, ਬੈਰੀਆਂ ਲਈ ਰਹੂ ਸਦਾ ਕਾਲ ਬਣ ਕੇ, ਸਵਾ ਲੱਖ ਉੱਤੇ ਪਊ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂਓ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ, ਨਾਹੀ ਡਰੂ ਨਾਹੀ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਭਾਵੇਂ ਕਿਵੇਂ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ, ਮੂਰਤਾਂ ਚੋਂ ਫਿਰੂਗਾ ਨਹੀਂ ਰੱਬ ਭਾਲਦਾ, ਬਾਣੀ ਪੜ੍ਹ ਜਨਮ ਸਵਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਮੇਰੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਰੇ ਹੋਏ ਦੀਵਾਨ ਵਿੱਚ ਇੱਕ ਇੱਕ ਕਰਕੇ ਪੰਜ ਵਾਰ ਪੰਜ ਸਿਰਾਂ ਦੀ ਮੰਗ ਕੀਤੀ ਹੈ। ਗੁਰੂ ਦੇ ਪਿਆਰੇ ਸਿੱਖਾਂ ਨੇ ਆਪੋ ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਗੁਰੂ ਦੇ ਪਿਆਰੇ ਸਿੱਖਾਂ ਨੇ ਆਪਣੇ ਸੀਸ ਗੁਰੂ ਦੇ ਚਰਨਾਂ ਵਿੱਚ ਭੇਟਾ ਕੀਤੇ ਨੇ ਔਰ ਗੁਰੂ ਜੀ ਨੇ ਵਾਰੋ ਵਾਰੀ ਪੰਜਾਂ ਦੇ ਸੀਸ ਧੜ ਤੋਂ ਅਲੱਗ ਕਰ ਦਿੱਤੇ, ਫਿਰ ਪੰਜਾਂ ਦੇ ਸੀਸ ਜੋੜ ਕੇ ਉਹਨਾਂ ਨੂੰ ਮੁੜ ਸੁਰਜੀਤ ਕਰ ਦਿੱਤਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਬਣਾ ਕੇ ਸਿੰਘ ਸਜਾ ਦਿੱਤੇ ਨੇ ਔਰ ਖਾਲਸਾ ਪੰਥ ਸਜਾ ਦਿੱਤਾ ਏ, ਤਿਆਰ ਬਰ ਤਿਆਰ ਕਰ ਦਿੱਤਾ ਏ ਤੇ ਮੁਖ ਤੋਂ ਬਚਨ ਉਚਾਰੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਕਲਗੀਆਂ ਵਾਲਿਆ ਤੇਰੀਆਂ ਕੁਰਬਾਨੀਆਂ ਨੇ ਸਾਡਾ ਸੰਗਲ ਗੁਲਾਮੀ ਵਾਲਾ ਤੋੜ ਦਿੱਤਾ। ਤੂੰ ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਕਿਰਪਾਨ ਦੇ ਕੇ ਤੂੰ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਬਖਸ਼ੀ ਦਾਤ ਤੂੰ ਅੰਮ੍ਰਿਤ ਦੀ ਐਸੀ, ਚਿੜੀਆਂ ਪੀਤਾ ਤਾਂ ਬਾਜ ਮਰੋੜ ਦਿੱਤਾ। ਇਸ ਬਾਟੇ ਵਿੱਚ ਪਤਾ ਨਹੀਂ ਚੀਜ਼ ਕੀ ਏ, ਜਿਹੜਾ ਪੀ ਲਵੇ ਮੌਤ ਮੰਗਦਾ ਏ। ਇੱਕ ਸਿਰ ਦੀ ਜੇ ਪੈ ਜੇ ਲੋੜ ਕਿਧਰੇ, ਸਾਰਾ ਖਾਲਸਾ ਉਧਰ ਨੂੰ ਭੱਜਦਾ ਏ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ, ਮਾਂ ਗੁਜਰੀ ਦੇ ਚੰਨ ਵਰਗਾ, ਚੰਨ ਹੋਰ ਨਹੀਂ ਕੋਈ ਹੋ ਸਕਦਾ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਜਬ ਕੀ, ਅਗਰ ਨਾ ਹੋਤੇ guru Govind Singh ਤੋ ਸੁਨਤ ਹੋਤੀ ਸਭ ਕੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।